ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਗੁੱਗਾ ਮਾੜੀ ਪਿੰਡ ਬਾਖੋਪੀਰ ਵਿਖੇ ਗੁੱਗਾ ਮਾੜੀ ਦੇ ਅੱਠਿਓਂ ਔਰ ਸੱਤਿਓਂ ਦਾ ਮੇਲਾ ਬੜੀ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ, ਜਿੱਥੇ ਕਿ ਗੁੱਗਾ ਜ਼ਹਿਰ ਪੀਰ ਦੀ ਤਸਵੀਰਾਂ ਵੀ ਦੇਖ ਸਕਦੇ ਹੋ। ਸ਼ਰਧਾਲੂ ਜਨ ਮੱਥਾ ਟੇਕਦੇ ਨਜ਼ਰ ਆ ਰਹੇ ਹਨ ਪਿੰਡ ਬਾਖੋਪੀਰ ਵਿਖੇ, ਜਿੱਥੇ ਕਿ ਇਸ ਮੌਕੇ ਤੇ ਪਿੰਡ ਦੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਦੋ ਦਿਨ ਅਟੁੱਟ ਲੰਗਰ ਵੀ ਵਰਤਾਇਆ ਗਿਆ, ਜਿੱਥੇ ਕਿ ਜਲੇਬੀਆਂ ਦਾ ਅਤੇ ਹੋਰ ਲੰਗਰ ਵੀ ਲਗਾਇਆ ਗਿਆ ਤੇ ਪ੍ਰਸ਼ਾਦ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਤੇ ਤਸਵੀਰਾਂ ਦੇਖ ਸਕਦੇ ਹੋ, ਭਾਵ ਮੰਦਰ ਤਸਵੀਰਾਂ ਗੁੱਗਾ ਜ਼ਹਿਰ ਪੀਰ ਸਜੇ ਹੋਏ ਹਨ ਅਤੇ ਇਸ ਮੌਕੇ ਤੇ ਲੰਗਰ ਵਰਤਾਏ ਜਾ ਰਹੇ ਹਨ ਅਤੇ ਸੰਗਤਾਂ ਲੰਗਰ ਛਕਦੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ ਕਮੇਟੀ ਦੇ ਪ੍ਰਧਾਨ ਅਤੇ ਮੈਂਬਰ।
ਮੇਰਾ ਨਾਮ ਸੁਖਰਾਜ ਸਿੰਘ ਲਾਲੀ ਹੈ।
ਹਾਂ, ਪੂਰੇ ਗੁੱਗਾ ਮਾੜੀ ਦੇ ਦੋ ਦਿਨ ਦਾ ਪ੍ਰੋਗਰਾਮ ਕਰਵਾਏ ਗਏ ਨੇ, ਲੰਗਰ ਵੀ ਵਰਤਾਇਆ ਗਿਆ, ਕੀ ਕਹੋਗੇ?
ਸਾਡਾ ਜਿਹੜਾ ਸੱਤਿਓਂ ਤੇ ਅੱਠਿਓਂ ਦਾ ਪ੍ਰੋਗਰਾਮ ਸੀ ਜੀ, ਅੱਜ ਅਸੀਂ ਜਨਮ ਅਸ਼ਟਮੀ ਮਨਾ ਰਹੇ ਹਾਂ। ਕੱਲ੍ਹ ਬਾਬਾ ਜੀ ਦੀ ਅਸੀਂ ਨੇ ਖੇੜੇ ਦੀ ਚੌਂਕੀ ਭਰਾਈ ਹੈ ਜੀ। ਬਹੁਤ ਵਧੀਆ ਪਿੰਡ ਦੇ ਸਾਡੇ ਨਗਰ ਦੇ ਸਹਿਯੋਗ ਨਾਲ ਬਹੁਤ ਵਧੀਆ ਤਰੀਕੇ ਨਾਲ ਮਨਾਇਆ ਗਿਆ ਜੀ। ਕੋਈ ਝਗੜਾ ਨਹੀਂ ਹੈਗਾ, ਕੋਈ ਇਹੋ ਜਿਹੀ ਵੈਸੀ ਗੱਲ ਨਹੀਂ ਹੈਗੀ। ਬਹੁਤ ਵਧੀਆ ਢੰਗ ਨਾਲ ਅੱਜ ਚੱਲ ਰਿਹਾ, ਲੰਗਰ ਚੱਲ ਰਿਹਾ ਜਲੇਬੀਆਂ ਦਾ ਜੀ, ਕੱਲ੍ਹ ਲੰਗਰ ਚੱਲਿਆ ਅਤੇ ਪੀਰ ਦੀ ਕਿਰਪਾ ਨਾਲ ਬਾਬੇ ਦਾ ਹੱਥ ਆ ਪੂਰਾ ਹੈ। ਜਿੰਨੀ ਸਾਡੀ ਕਮੇਟੀ ਮੈਂਬਰ ਨੇ ਮੁੰਡੇ ਪੂਰੇ ਵਧੀਆ ਨੇ ਜੀ, ਟੋਪ ਦੇ। ਅਤੇ ਬਾਕੀ ਨੰਬਰਦਾਰ ਹੋ ਗਏ, ਪੰਚਾਇਤ ਹੋ ਗਈ ਜੀ, ਉਹਨਾਂ ਨੇ ਪੂਰਾ ਸਾਨੂੰ ਸਹਿਯੋਗ ਦਿੱਤਾ ਜੀ, ਪੂਰਾ ਹੱਥ ਰੱਖਿਆ ਜੀ। ਹੁਣ ਵੀ ਜੋ ਵੀ ਸਹਾਇਤਾ ਸਾਨੂੰ ਸਹਾਇਤਾ ਮਿਲਦੀ ਆ ਅਤੇ ਬਾਕੀ ਆਉਣ ਵਾਲੇ ਸਮੇਂ 'ਚ ਅਸੀਂ ਵੱਧ ਤੋਂ ਵੱਧ ਸੇਵਾ ਕਰਾਂਗੇ ਅਤੇ ਇਹ ਤੋਂ ਵੀ ਵਧੀਆ ਮੁੰਡਿਆਂ ਨੂੰ ਮੂਹਰੇ ਰੱਖਾਂਗੇ। ਬਾਕੀ ਨਸ਼ੇ ਪੱਤੇ ਤੋਂ ਨੇ ਜੀ, ਜਿੰਨੇ ਜੁੜੇ ਹੋਏ ਨੇ ਮੁੰਡੇ, ਕੋਈ ਨਸ਼ਾ ਪੱਤਾ ਨਹੀਂ ਕਰਦਾ ਜੀ। ਅਤੇ ਬਾਕੀ ਪਿੰਡ ਬਾਖੋਪੀਰ ਬਾਰੇ ਤਾਂ ਫਿਲਹਾਲ ਸਾਰਿਆਂ ਨੂੰ ਪੰਜਾਬ 'ਚ ਪਤਾ ਜੀ ਵੀ ਹਾਂ, ਆਲ ਇੰਡੀਆ 'ਚ ਵੀ ਕਿੰਨਾ ਕੁ ਨਸ਼ਾ ਹੈਗਾ। ਪੂਰੇ ਟੌਪ 'ਤੇ ਪਿੰਡ ਆ ਜੀ ਸਾਡਾ, ਪੀਰਾਂ ਦਾ ਪਿੰਡ ਹੈਗਾ। ਅਤੇ ਬਾਕੀ ਸਾਡੇ ਨਾਲ ਜਿੰਨੇ ਵੀ ਵੀਰ ਜੁੜੇ ਹੋਏ ਨੇ, ਸਾਰਿਆਂ ਨੇ ਸਾਨੂੰ ਸਹਿਯੋਗ ਦਿੱਤਾ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਮੇਰਾ ਨਾਮ ਗੁਰਦੇਵ ਸਿੰਘ ਜੀ।
ਹਾਂ, ਗੁਰਦੀਪ ਸਿੰਘ ਜੀ, ਉਰੇ ਦੋ ਦਿਨ ਦੇ ਲਈ ਬਾਬਾ ਬਾਖੋਪੀਰ ਆਪਣੇ ਗੁੱਗਾ ਮਾੜੀ ਦੇ ਮੇਲਾ ਲਾਇਆ ਗਿਆ ਤੇ ਲੰਗਰ ਵਰਤਾਇਆ ਗਿਆ, ਕੀ ਕਹੋਗੇ ਇਸ ਬਾਰੇ?
ਅਸੀਂ ਇਹ ਗੁੱਗਾ ਮਾੜੀ 'ਤੇ ਲੰਗਰ ਚੱਲ ਰਿਹਾ ਜੀ, ਅਟੁੱਟ ਵਰਤ ਰਿਹਾ। ਦੋ ਦਿਨਾਂ ਦਾ ਭੰਡਾਰਾ ਜੀ ਸਾਡਾ, ਜਿੱਕਣ ਸੱਤੋਂ ਅੱਠੋਂ ਦਾ, ਅਤੇ ਵੀ ਅਸੀਂ ਪੂਰਾ ਵਧੀਆ ਧੂਮ ਧੜੱਕੇ ਨਾਲ ਮਨਾ ਰਹੇ ਹਾਂ ਜੀ। ਅਤੇ ਪਿੰਡ ਦੇ ਵਿੱਚ ਗ੍ਰਾਮ ਪੰਚਾਇਤ ਨੇ ਸਾਡਾ ਬਹੁਤ ਵਧੀਆ ਸਾਥ ਦਿੱਤਾ, ਨੰਬਰਦਾਰਾਂ ਨੇ ਵੀ, ਅਤੇ ਪਿੰਡ ਦੇ ਸੂਝਵਾਨ ਜਿਹੜੇ ਲੋਕਾਂ ਨੇ ਸਾਡਾ ਬਹੁਤ ਹੀ ਜ਼ਿਆਦਾ ਮਾਣ ਸਤਿਕਾਰ ਕਰਿਆ। ਅਤੇ ਬਾਬਾ ਆਪਣਾ ਸਾਰੇ ਬਾਬਿਆਂ ਨੇ ਜਿਹੜੇ ਪਿੰਡ ਦੇ ਵਿੱਚ ਹੈਗੇ ਨੇ, ਉਹਨਾਂ ਨੇ ਸਾਰਿਆਂ ਨੇ ਸਾਡਾ ਸਾਥ ਦਿੱਤਾ ਜੀ। ਅਤੇ ਜਿੱਕਣ ਬਾਈ ਸਾਡਾ ਨੰਬਰਦਾਰ ਗੁਰਤੇਜ ਸਿੰਘ ਜੀ, ਉਹਨਾਂ ਨੇ ਵੀ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਅਤੇ ਉਹਨਾਂ ਦਾ ਸ ਅਸੀਂ ਦਿਲੋਂ ਧੰਨਵਾਦੀ ਹਾਂ ਕਿ ਜਿਹੜਾ ਸਾਡੇ ਭੰਡਾਰੇ ਦੇ ਵਿੱਚ ਸਭ ਤੋਂ ਵੱਧ ਕੇ ਹਿੱਸਾ ਪਾਇਆ।